ਮੇਰਾ ਨਾਮ ਗੁਰਦੀਪ ਸਿੰਘ ਜੀ, ਮੈਂ ਸਰਜਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਹੈ।
ਕੀ ਗੱਲ ਹੋਈ ਹੈ ਕਿ ਜਿਹੜੇ ਇਹ ਆਪਣੇ ਕਿਸਾਨ ਆਏ?
ਇਹ ਪਿੰਡ ਘਸੋਖਾਨੇ ਵਾਲਾ ਸੀਵਰੇਜ ਦਾ ਮਸਲਾ ਹੈ। ਉਸੇ ਮਸਲੇ ਦੇ ਸੰਬੰਧ ਵਿੱਚ ਸਾਡੇ ਕਿਸਾਨ ਜੇਲ੍ਹਾਂ ਦੇ ਵਿੱਚ ਹੈ। ਤਕਰੀਬਨ 125, 150 ਦੇ ਕਰੀਬ ਕਿਸਾਨ ਹੈ। ਅੱਜ ਵੀ ਗ੍ਰਿਫਤਾਰੀ ਦੇਣੀ ਹੈ, ਫਾਜ਼ਿਲਕਾ ਜ਼ਿਲ੍ਹੇ ਵੱਲੋਂ ਆਏ ਖੜ੍ਹੇ ਕਿਸਾਨ, ਤੇ ਉਸ ਦੇ ਸੰਬੰਧ ਦੇ ਵਿੱਚ ਇਹ ਸਾਡੇ ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਸੀ, ਭੁੱਖ ਹੜਤਾਲ ਜਾਰੀ ਹੈ ਇਹਨਾਂ ਦੀ। ਬਲਦੇਵ ਸਿੰਘ ਸੰਦੋਹੇ ਨੇ ਪਾਣੀ ਵੀ ਛੱਡਿਆ ਵਾ ਹੈ, ਕਈ ਦਿਨ ਹੋ ਗਏ। ਅੱਜ 10ਵੇਂ ਦਿਨ 'ਚ ਇਹਨਾਂ ਦੀ ਹੜਤਾਲ ਹੈ, ਭੁੱਖ ਹੜਤਾਲ। ਜੇਲ੍ਹ 'ਚ ਵੀ ਬੈਠੇ ਆ, ਕਈ ਅੱਡੋ ਅੱਡੀ ਜੇਲ੍ਹਾਂ 'ਚ ਕਰੇ ਹੋਏ ਹੈ। ਇਹ ਭੁੱਖ ਹੜਤਾਲ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ।
ਮਾਮਲਾ ਕੀ ਹੈ ਜੀ?
ਮਾਮਲਾ ਸੀਵਰੇਜ ਦਾ ਪਾਣੀ ਹੈ ਜੀ, ਮੌੜਾਂ ਤੋਂ ਆ ਰਿਹਾ ਸੀ, ਸੜਕ ਦੇ ਨਾਲ ਨਾਲ ਆ ਰਿਹਾ ਸੀ। ਲਸਾੜਾ ਡਰੇਨ 'ਚ ਪਾਉਣਾ ਜਿਹੜਾ ਸੜਕ ਦੇ ਨਾਲੇ ਨਾਲ ਆ ਰਿਹਾ ਸੀ, ਉਹ ਉੱਥੋਂ ਪਿੰਡ ਘਸੋਖਾਨਾ ਦੇ ਵਿੱਚ ਦੀ ਕਰਤਾ। ਵਿੱਚ ਦੀ ਕਰਨੇ ਕਰਕੇ, ਵਿੱਚ ਦੀ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਟੂਟੀ ਵਾਲੀਆਂ ਪਾਈਪਾਂ ਹੁੰਦੀਆਂ, ਬਿਜਲੀ ਦੀਆਂ ਤਾਰਾਂ ਹੁੰਦੀਆਂ, ਸਮੱਸਿਆ ਆਉਂਦੀ ਹੈ, ਪਾਣੀ ਲੀਕ ਹੁੰਦਾ ਹੈ ਸੀਵਰੇਜ ਦਾ। ਪਹਿਲਾਂ ਮੰਡੀ ਕਲਾਂ ਵਾਲੇ ਪਾਸੇ ਪਾਇਆ ਸੀ ਇਹਨਾਂ ਨੇ, ਉਹ ਵੀ ਲੀਕ ਹੀ ਹੈ। ਇਸ ਕਰਕੇ ਉਹ ਅਸੀਂ ਕਹਿੰਦੇ ਵੀ ਸੜਕ ਦੇ ਨਾਲ ਨਾਲ ਪਾਇਆ ਜਾਵੇ। ਇਹ ਪਤਾ ਨਹੀਂ ਕੀ ਖੁੰਦਕਬਾਜੀ ਹੈ ਐਮਐਲਏ ਸਾਹਿਬ ਨੂੰ, ਉਹ ਮਤਲਬ ਆਂਹਦਾ ਵੀ ਮੈਂ ਘਸੋਖਾਨੇ ਪਿੰਡ ਦੇ ਵਿੱਚ ਦੀ ਕੱਢਣਾ ਪਾਣੀ, ਇਸ ਕਰਕੇ ਆਹ ਮਸਲਾ ਜੀ।
ਕਿਹੜਾ ਐਮਐਲਏ ਕਿਹੜਾ ਹੈ?
ਐਮਐਲਏ ਸੁਖਬੀਰ ਸਿੰਘ ਮਾਈਸਰਖਾਨਾ, ਹਲਕਾ ਮੌੜ।
ਕਿੰਨੇ ਕੁ ਕਿਸਾਨ ਤੁਹਾਡੇ ਹਿਰਾਸਤ 'ਚ ਲਿੱਤੇ ਗਏ ਨੇ ਕਿ ਪਿਛਲੇ ਦਿਨ ਜਿਹੜਾ ਰੌਲਾ ਪਿਆ ਸੀ?
ਹਿਰਾਸਤ 'ਚ 125, 150 ਕਰੀਬ ਕਿਸਾਨ ਸਾਡਾ ਜੇਲ੍ਹਾਂ 'ਚ ਹੈ ਜੀ। ਲਗਾਤਾਰ ਸਾਡਾ ਚੱਲੀ ਜਾਂਦਾ ਸੰਘਰਸ਼। ਅੱਜ ਵੀ, ਅੱਜ ਫਾਜ਼ਿਲਕਾ ਜ਼ਿਲ੍ਹੇ ਦੀ ਵਾਰੀ ਹੈ, ਆਏ ਖੜ੍ਹੇ ਆ ਕਿਸਾਨ, ਅੱਜ ਉਹਨਾਂ ਨੂੰ ਤੋਰਾਂਗੇ। ਐਂ ਜ਼ਿਲ੍ਹੇ ਵਾਈਜ਼ ਵਾਰੀਆਂ ਹੈ, ਕਿਸਾਨ ਸਾਡੇ ਜੇਲ੍ਹਾਂ 'ਚ ਜਾਈ ਜਾਂਦੇ ਆ।
ਸਿਵਲ ਹਸਪਤਾਲ ਚ ਕਿੰਨੇ ਕੁ ਜਿਹੜੇ ਇੱਥੇ ਡਾਕਟਰ
ਇੱਥੇ 6 ਬੰਦੇ ਆ ਜੀ ਸਾਡੇ।
ਤੁਸੀਂ ਕਿਹਾ ਹੈਗਾ ਜਿਹੜਾ ਬਲਦੇਵ ਸਿੰਘ ਸੰਦੋਹਾ ਨੇ ਪਾਣੀ ਵੀ ਛੱਡਤਾ, ਹਾਲਾਤ ਵੀ ਉਹਨਾਂ ਦੇ ਮਾੜੇ ਲੱਗ ਰਹੇ, ਕਿਸ ਤਰ੍ਹਾਂ?
ਹਾਲਾਤ ਬਹੁਤ ਮਾੜੇ ਆ ਜੀ, ਬਹੁਤ ਜ਼ਿਆਦਾ ਮਾੜੇ ਆ। ਰਾਤ ਪ੍ਰਸ਼ਾਸਨ ਵੀ ਆਇਆ ਸੀ, ਉਹ ਕਹਿੰਦੇ ਸੀ, ਇਹਨਾਂ ਨੇ ਕਿਹਾ ਸੀ ਵੀ ਸਾਡਾ ਉੱਥੇ ਲਵਾ ਦਿਓ ਟੈਂਟ ਡੀਸੀ ਦਫ਼ਤਰ ਸਾਹਿਬ ਮੂਹਰੇ, ਵੀ ਉੱਥੇ ਅਸੀਂ ਇਕੱਲੇ ਬਲਦੇਵ ਸਿੰਘ ਨੂੰ ਬਹਾ ਦਿੰਦੇ ਆ, ਦੂਜਿਆਂ ਨੂੰ ਹਟਾ ਦਿੰਦੇ ਆ। ਤੇ ਇਹ ਪ੍ਰਸ਼ਾਸਨ ਡੱਲੇਵਾਲ ਸਾਹਿਬ ਨੂੰ ਵੀ ਬੁਲਾ ਲਿਆ ਸੀ ਪ੍ਰਸ਼ਾਸਨ ਨੇ, ਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਸਿਹਤ ਆਪਾਂ ਨੂੰ ਵੀ ਪਤਾ ਹੈ ਹੁਣ ਡੱਲੇਵਾਲ ਸਾਹਿਬ ਦੀ ਕਿੰਨੀ ਮਤਲਬ ਡਾਊਨ ਹੈ ਸਿਹਤ, ਤੇ ਇਸ ਕਰਕੇ ਉਹਨਾਂ ਨੂੰ ਇੰਨੀ ਵਾਟੋਂ ਸੱਦ ਕੇ ਪ੍ਰਸ਼ਾਸਨ ਫਿਰ ਮੁੱਕਰ ਗਿਆ।
ਹੁਣ ਮੰਗ ਕੀ ਹੈ ਜੀ?
ਮੰਗ ਸਾਡੀ ਜੀ ਬਿਨਾਂ ਸ਼ਰਤ ਜੇਲ੍ਹ ਚੋਂ ਰਿਹਾ ਕੀਤੇ ਜਾਣ ਕਿਸਾਨ, ਤੇ ਉਹ ਪਾਣੀ ਵਾਲਾ ਜਿਹੜਾ ਸੀਵਰੇਜ ਦਾ ਮਸਲਾ ਹੈ ਉਹ ਬੰਦ ਕੀਤਾ ਜਾਵੇ।
ਹੁਣ ਜਿਹੜੇ ਕਿਸਾਨ ਗ੍ਰਿਫਤਾਰ ਕਰਦੇ ਨਾ ਆ ਰਹੇ ਹੈਗੇ, ਉਹਨਾਂ ਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਜਾ ਰਿਹਾ, ਇੱਥੋਂ ਫੜਦੇ ਤੇ ਕਿਤੇ ਜਾ ਕੇ ਛੱਡ ਦਿੰਦੇ।
ਹਾਂਜੀ, ਇਹ ਧੋਖੇ ਨਾਲ ਛੱਡ ਦਿੰਦੇ ਆ ਜੀ। ਕੱਲ੍ਹ ਮਸਤੂਆਣੇ ਛੱਡ ਤੇ, ਇੱਧਰ ਫਿਰੋਜ਼ਪੁਰ ਛੱਡ ਤੇ ਲਿਜਾ ਕੇ, ਉੱਥੇ ਕਹਿੰਦੇ ਰੋਟੀ ਪਾਣੀ ਖਾ ਲਓ, ਜਦੋਂ ਉਤਰ ਜਾਂਦੇ ਆ ਉਹ ਬੱਸਾਂ ਭਜਾ ਲਿਆਉਂਦੇ ਆ ਜੀ। ਉਸ ਏਰੀਏ 'ਚ ਲੈ ਜਾਂਦੇ ਆ ਜਿਹੜੇ ਏਰੀਏ ਦੇ ਹੁੰਦੇ ਆ ਜੀ।
ਨਾਮ ਹੈ ਜੀ, ਕਿਹੜਾ ਪਿੰਡ?
ਮਲਕੀਤ ਸਿੰਘ ਮੇਰਾ ਨਾਂ ਹੈ ਜੀ, ਪਿੰਡ ਘਸੋਖਾਨਾ ਜੀ।
ਕੀ ਗੱਲ ਹੋਈ ਹੈ ਜੀ?
ਇਹ ਗੱਲ ਜੀ ਮੌੜ ਮੰਡੀ ਦੇ ਸੀਵਰੇਜ ਦੇ ਪਾਣੀ ਦਾ ਮਸਲਾ ਜੀ। ਇਹ ਸਾਡੇ ਪਿੰਡ ਤੱਕ ਜੀ 10 ਕਿਲੋਮੀਟਰ ਜਿਹੜੀ ਪਾਈਪ ਪੈ ਕੇ ਆਈ ਹੈ, ਇਹ ਹਾਈਵੇ ਦੇ ਨਾਲ ਨਾਲ ਪਟੜੀ ਤੇ ਪੈ ਕੇ ਆਈ ਹੈ।
ਸਾਡਾ ਇਹ ਹੈ ਵੀ ਅਸੀਂ ਕਹਿੰਦੇ ਵੀ ਇਹਨੂੰ ਸਿੱਧੂ ਹੀ ਪਾ ਦਿਓ ਜੀ, ਅੱਗੇ ਜਾ ਕੇ ਮੂਹਰੇ ਨਾਲਾ ਆਉਂਦਾ, ਨਸਾੜਾ ਆਉਂਦਾ, ਉਹਦੇ 'ਚ ਪਾਇਆ ਜਾਵੇ ਪਾਣੀ। ਪਰ ਉੱਥੇ ਪਤਾ ਨਹੀਂ ਕੀ ਕਾਰਨ ਹੈ ਕਿਉਂ ਸਾਡੇ ਪਿੰਡ ਵਿੱਚ ਦੀ ਪੰਜ ਮੋੜ ਪਾ ਕੇ ਪਾਈਪ ਸਾਡੇ ਪਿੰਡ ਵਿੱਚ ਦੀ ਗਲੀਆਂ ਦੇ ਵਿੱਚ ਦੀ ਕਰੀ ਗਈ ਹੈ, ਜਿਹੜੀ ਕਿ ਸਿੱਧੀ ਵੀ ਜਾ ਕੇ ਉਸੇ ਨਾਲੇ 'ਚ ਪੈਂਦੀ ਹੈ। ਉਹ ਸਿੱਧੀ ਨਹੀਂ ਪਾਈ ਜਾ ਰਹੀ ਜੀ। ਇਹ ਪਿੰਡ ਦੇ ਵਿੱਚ ਦੀ ਕਰਕੇ ਸਾਨੂੰ ਇਸ ਚੀਜ਼ ਦਾ ਬਹੁਤ ਰੋਸ ਹੈ, ਕਿਉਂਕਿ ਵਾਟਰ ਬਾਕਸ ਦੀਆਂ ਪਾਈਪਾਂ ਵੀ ਟੁੱਟੀ ਜਾਂਦੀਆਂ, JCB ਪੱਟੀ ਜਾਂਦੀ ਹੈ ਇਹਦਾ। ਜੋੜ ਲਾਉਂਦੇ ਆ ਪਰ ਆਰਜੀ ਜੋੜ ਲਾ ਕੇ ਉਹ ਕਰ ਦਿੰਦੇ ਪਾਣੀ ਦਾ, ਜਾਂ ਨੈੱਟ ਦੀ ਤਾਰ ਪਾਈ ਵੀ ਆ, ਉਹ ਨੈੱਟ ਦੀ ਤਾਰ ਵੀ ਇੱਕ ਦੋ ਥਾਵਾਂ ਤੋਂ ਟੁੱਟ ਗਈ, ਪੱਟ ਗਈ। ਉਹਦਾ ਉਹ ਲੀਕੇਜ ਹੋਊਗੀ ਜੀ, ਬਿਮਾਰੀਆਂ ਫੈਲਣਗੀਆਂ, ਸਾਨੂੰ ਬਹੁਤ ਡਰ ਹੈ। ਉਹ ਜਾਂ ਵਾਟਰ ਬਾਕਸ ਦੇ ਪਾਣੀ ਦੇ ਵਿੱਚ ਵੀ ਰਲੂਗਾ ਪਾਣੀ, ਉਹਦਾ ਵੀ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ ਜੀ। ਦੂਜੀ ਗੱਲ, ਸਾਡੇ ਪਿੰਡ ਦੇ ਵਿੱਚ ਕੋਈ ਬਹੁਤ ਸਾਰੇ ਜਿਹੜੇ ਮਤਲਬ 50% ਘਰ ਇਹੋ ਜਿਹੇ ਹੈ ਜਿਨ੍ਹਾਂ ਦੇ ਕੋਈ ਨਲਕਾ ਜਾਂ ਮੋਟਰ ਨਹੀਂ ਹੈ, ਵਾਟਰ ਬਾਕਸ ਦੇ ਪਾਣੀ ਤੇ ਡਿਪੈਂਡ ਹੈ ਜੀ। ਉਹ ਬਹੁਤ ਵੱਡੀ ਇਹ ਮੂਹਰੇ ਸਮੱਸਿਆ ਖੜੀ ਹੋ ਜਾਣੀ ਸਾਡੇ ਪਿੰਡ ਦਾ।
ਜੇ ਸੀਵਰੇਜ ਦਾ ਪਾਣੀ ਲੀਕ ਹੁੰਦਾ ਤਾਂ ਫਿਰ ਤਾਂ ਮਕਾਨਾਂ ਨੂੰ ਵੀ ਨੁਕਸਾਨ ਪਹੁੰਚਾ ਸਕਦਾ।
ਬਿਲਕੁਲ ਭਗਾਊ ਜੀ, ਕਿਉਂਕਿ ਦੋਨੇ ਪਾਸੇ ਉਸ ਪਾਈਪ ਦੇ ਦੋਨੇ ਪਾਸੇ ਆਬਾਦੀ ਹੈ ਜੀ, ਘਰ ਹੈਗੇ। ਬਾਕੀ ਉਹ ਜੇ ਸਿੱਧੀ ਪਾਉਣ ਤਾਂ ਜਮਾਂ ਬਿਲਕੁਲ ਜਾ ਕੇ ਸਿੱਧੀ ਨਾਲੇ 'ਚ ਪੈਂਦੀ ਹੈ, ਪਰ ਇਹ ਪਤਾ ਨਹੀਂ ਕੀ ਕਾਰਨ ਕੀ ਹੈ, ਸਾਨੂੰ ਕਾਰਨ ਦਾ ਵੀ ਨਹੀਂ ਪਤਾ ਲੱਗ ਰਿਹਾ ਵੀ ਪਿੰਡ ਵਿੱਚ ਦੀ ਕਿਉਂ ਕਰਤੀ।
ਤੁਸੀਂ ਐਮਐਲਏ ਨੂੰ ਵੋਟਾਂ ਪਾਈਆਂ ਸੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਵੀ ਲੋਕਾਂ ਨੂੰ ਕੌਨਫੀਡੈਂਸ 'ਚ ਲੈ ਕੇ ਕੰਮ ਕਰਨਾ।
ਜੀ।
ਕੀ ਕਾਰਨ ਮੰਨਦੇ ਹੋ ਵੀ ਉਹ ਤੁਹਾਡੀ ਗੱਲਬਾਤ ਨਹੀਂ ਸੁਣ ਰਹੇ?
ਕਾਰਨ ਤਾਂ ਜਿਹੜਾ ਵੱਡਾ ਕਾਰਨ ਤਾਂ ਇਹੀ ਹੈ ਜੀ, ਸਰਪੰਚ ਠਾਇਆ ਸੀ ਉਹਨੇ ਆਪਦਾ ਕਲਾਸ ਫੈਲੋ, ਅਸੀਂ ਉਹਨੂੰ ਵੋਟਾਂ ਨਹੀਂ ਪਾਈਆਂ। ਉਹਦਾ ਕਲਾਸ ਫੈਲੋ ਸਰਪੰਚ ਜਿਹੜਾ ਹਾਰ ਗਿਆ, ਉਹਨਾਂ ਨੇ ਅਸੀਂ ਪੰਚਾਇਤ ਵੀ ਐਮਐਲਏ ਕੋਲੇ ਗਈ ਸੀ। ਐਮਐਲਏ ਸਾਹਿਬ ਨੇ ਮੂਹਰੇ ਵਰਡਿੰਗ ਸੀ, ਕਹਿੰਦਾ ਨੂਨ ਲਿਆਓ, ਨੂਨ ਵਾਲੀ ਚਾਹ ਪਿਆਵਾਂਗੇ ਪਿੰਡ ਕਸੋਖਾਨੇ ਵਾਲਿਆਂ ਨੂੰ। ਪਤਾ ਨਹੀਂ ਸਾਡੇ ਨਾਲ ਕਿਉਂ ਰੰਜਿਸ਼ ਵੀ ਚਾਹ ਵੀ ਲੂਣ ਵਾਲੀ ਪਿਆ ਰਹੇ ਆ ਜਿਹੜੀ ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਰੰਜਿਸ਼ ਦਾ। ਸਾਨੂੰ ਵੋਟਾਂ ਤਾਂ ਸਾਡੀ ਆਪਣੀ ਮਰਜ਼ੀ ਹੈ ਨਾ, ਜਿਹਨੂੰ ਮਰਜ਼ੀ ਪਾਈਏ ਅਸੀਂ।
ਫਿਰ 2027 ਦੀਆਂ ਚੋਣਾਂ ਫਿਰ ਆ ਰਹੀਆਂ ਨੇ ਸਾਹਮਣੇ।
ਹਾਂ, ਫਿਰ ਦਿਖਾਵਾਂਗੇ ਝੱਟ ਜੀ, ਉਦੋਂ ਦਿਖਾਵਾਂਗੇ। ਮੈਂ ਖੁਦ ਜਾ ਕੇ ਜੀ ਰਾਮਪੁਰੇ ਪਿੰਡ ਦੇ ਵਿੱਚੋਂ ਐਮਐਲਏ ਦੇ ਨਾਲ ਜਾ ਕੇ, ਆਪਦੀ ਗੱਡੀ ਨਾਲ ਲਿਜਾ ਕੇ 4500 ਰੁਪਏ ਪਵਾ ਕੇ ਆਇਆ ਸੀ। ਅਸੀਂ ਹੁਣ ਕੀ ਪਿੰਡ ਵਾਲਿਆਂ ਨੂੰ ਕੀ ਕਹੀਏ ਜੀ, ਅਸੀਂ ਕਿਹੜੇ ਮੂੰਹ ਇਹਨਾਂ ਨਾਲ? ਇਹ ਕਹਿੰਦੇ ਦੱਸੋ ਤੁਹਾਡਾ ਐਮਐਲਏ ਕੀ ਕਰ ਰਿਹਾ ਹੈ। ਅਸੀਂ ਹਾਂ ਕਿ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਨਾਲ ਮਦਦ ਕਰੀਏ ਪਹਿਲਾਂ। ਜੇ ਹੁਣ ਚੰਗੇ ਕੰਮ ਕਰਨ, ਸਾਡੇ ਪਿੰਡ ਦਾ ਕੋਈ ਵਿਕਾਸ ਕਰਨ, 10 ਰੁਪਏ ਸਾਡੇ ਪਿੰਡ ਦਾ ਜਿਹੜੀ ਪਹਿਲਾਂ ਆਈ ਵੀ ਗ੍ਰਾਂਟ ਸੀ ਉਹ ਵੀ ਵਾਪਸ ਲੈ ਲਈ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਤਾਂ ਇਹੀ ਕਰਦੇ ਵੀ ਇਹ ਪਾਣੀ ਆ ਜਿਹੜਾ ਸਿੱਧੀ ਪਾਈਪ ਜਿਵੇਂ ਆ ਰਹੀ ਹੈ ਸੜਕ ਦੇ ਨਾਲ ਨਾਲ, ਉਸੇ ਤਰ੍ਹਾਂ ਸਿੱਧੀ ਪਾਈ ਜਾਵੇ ਜੀ। ਜਿਵੇਂ ਆ ਰਹੀ ਹੈ ਪਿੱਛੇ ਤੋਂ ਆ ਰਹੀ ਹੈ, ਉਵੇਂ ਜੇਕਰ ਸਿੱਧੀ ਪਾਈ ਜਾਵੇ, ਨਾਲੇ 'ਚ ਕੋਈ ਸਾਨੂੰ ਤਕਲੀਫ ਨਹੀਂ, ਅਸੀਂ ਨਾਲ ਖੜੇ ਹਾਂ ਜੀ।